ਆਓ ਵੇਖਣਾ ਨਜ਼ਾਰਾ ਬਾਬਾ ਤੇਰੇ ਵਾਲੀ ਲਹਿਰ ਦਾ। ਆਓ ਉਹਦਾ ਵੀ ਮੇਰਾ ਬਾਦਸ਼ਾਹ ਮਲੇਰ ਦਾ, ਓਏ ਉਹਦਾ ਵੀ ਮੇਰਾ ਸ਼ਹਿਨਸ਼ਾਹ ਮਲੇਰ ਦਾ, ਓਏ ਉਹਦਾ ਵੀ ਮੇਰਾ ਬਾਦਸ਼ਾਹ ਮਲੇਰ ਦਾ। ਆਓ ਵੇਖਣਾ ਨਜ਼ਾਰਾ ਬਾਬਾ ਤੇਰੇ ਵਾਲੀ ਲਹਿਰ ਦਾ। ਓਏ ਉਹਦਾ ਵੀ ਮੇਰਾ ਬਾਦਸ਼ਾਹ ਮਲੇਰ ਦਾ, ਓਏ ਉਹਦਾ ਵੀ ਮੇਰਾ ਬਾਦਸ਼ਾਹ ਮਲੇਰ ਦਾ, ਓਏ ਉਹਦਾ ਵੀ ਮੇਰਾ ਸ਼ਹਿਨਸ਼ਾਹ ਮਲੇਰ ਦਾ। ਆਓ ਮੇਰਾ ਪੀਰ ਕੋਟੜੇ ਵਾਲਾ ਚੱਲੇ ਬਾਤ ਕਰੇ ਨਾ ਟਾਲਾ। ਆਓ ਮੇਰਾ ਪੀਰ ਕੋਟੜੇ ਵਾਲਾ ਚੱਲੇ ਬਾਤ ਕਰੇ ਨਾ ਟਾਲਾ। ਵੇਖਣਾ ਨਜ਼ਾਰਾ ਬਾਬਾ ਤੇਰੇ ਵਾਲੀ ਲਹਿਰ ਦਾ। ਓਏ ਉਹਦਾ ਵੀ ਮੇਰਾ ਬਾਦਸ਼ਾਹ ਮਲੇਰ ਦਾ, ਓਏ ਉਹਦਾ ਵੀ ਮੇਰਾ ਬਾਦਸ਼ਾਹ ਮਲੇਰ ਦਾ, ਓਏ ਉਹਦਾ ਵੀ ਮੇਰਾ ਸ਼ਹਿਨਸ਼ਾਹ ਮਲੇਰ ਦਾ। ਆ ਤੇਰੇ ਨਾਲ ਕਾਲਕਾ ਚੱਲੇ ਤੇਰੀ ਹੋ ਗਈ ਬੱਲੇ ਬੱਲੇ। ਆ ਤੇਰੇ ਨਾਲ ਕਾਲਕਾ ਚੱਲੇ ਤੇਰੀ ਹੋ ਗਈ ਬੱਲੇ ਬੱਲੇ। ਵੇਖਣ ਨਜ਼ਾਰਾ ਬਾਬਾ ਤੇਰੇ ਵਾਲੀ ਲਹਿਰ। ਓਏ ਉਹਦਾ ਵੀ ਮੇਰਾ ਬਾਦਸ਼ਾਹ ਮਲੇਰ ਦਾ, ਓਏ ਉਹਦਾ ਵੀ ਮੇਰਾ ਬਾਦਸ਼ਾਹ ਮਲੇਰ ਦਾ, ਓਏ ਉਹਦਾ ਵੀ ਮੇਰਾ ਸ਼ਹਿਨਸ਼ਾਹ ਮਲੇਰ ਦਾ। ਓਏ ਆ ਕਿੱਥੇ ਰਹਿ ਗਿਆ ਛੜਪਾ ਆਇਆ ਅੜ ਜਾ।
ਆਓ ਵਿੱਚ ਗੱਦੀਆਂ ਦੇ ਖੇਡੇ ਕੋਟਲਾ ਸ਼ਾਵਲ ਦੀਂਦਾ ਸੀ। ਭੰਗ ਦੇ ਪਿਆਲੇ ਪੀ ਲੈ ਬਾਬਾ, ਭੰਗ ਦੇ ਪਿਆਲੇ ਪੀ, ਭੰਗ ਦੇ ਪਿਆਲੇ ਪੀ ਮੇਰੇ ਬਾਬਾ, ਭੰਗ ਦੇ ਪਿਆਲੇ ਪੀ। ਉਹ ਇੱਕ ਦਮੜੇ ਦੀ ਭੰਗ ਲਿਆਂਦੀ, ਮੈਰਗੜੀ ਤੂੰ ਪੀਤੀ। ਭੰਗਾ ਪੀਣਿਆ ਵਸਤ ਵਗੀਰਾ, ਭੰਗਾ ਨਿਕਵਲੀ ਕੀਤੀ। ਆਏ ਸੰਭਲ ਸੰਭਲ ਕੇ ਖੇਡ ਜਵਾਨਾ, ਤੈਨੂੰ ਕਿਸੇ ਦਾ ਕੀ। ਭੰਗ ਦੇ ਪਿਆਲੇ ਪੀ ਮੇਰੇ ਬਾਬਾ, ਭੰਗ ਦੇ ਪਿਆਲੇ ਪੀ, ਭੰਗ ਦੇ ਪਿਆਲੇ ਪੀ ਮੇਰੇ ਬਾਬਾ, ਭੰਗ ਦੇ ਪਿਆਲੇ ਪੀ।
ਬੋਲ ਹੈਦਰ ਸ਼ੇਖ ਮੀਰਾ ਸਾਹਿਬ ਮਰੇਲਕੋਟਲੇ ਵਾਲੇ ਪੀਰ ਦੀ, ਬੋਲ ਲੱਖ ਦਾਤੇ ਪੀਰ ਦੀ, ਬੋਲ ਖਵਾਜੇ ਗਰੀਬ ਨਵਾਜ ਦੀ, ਬੋਲ ਖੇਤਰਪਾਲ ਜੋੜੇ ਜੰਡਾਂ ਵਾਲੇ ਦੀ, ਬੋਲ ਮਹਾਕਾਲੀ ਦੇ ਦਰਬਾਰ ਦੀ, ਬੋਲ ਮਹਾ ਮਸਾਣੀ ਦੇ ਦਰਬਾਰ ਦੀ, ਬੋਲ ਭਾਗੋ ਜਨਨੀ ਦੇ ਦਰਬਾਰ ਦੀ, ਬੋਲ ਇਸ ਨਗਰ ਖੇੜੇ ਦੀ, ਬੋਲ ਪੀਰ ਦੇ ਛਿੱਕੇ ਮਛੱਲੇ ਦੇ ਦਰਬਾਰ ਦੀ, ਬੋਲ ਪੀਰ ਦੇ ਸਹਿਕ ਦੇ ਚਿਰਾਗਾਂ ਦੇ ਦਰਬਾਰ ਦੀ, ਬੋਲ ਧਰਤੀ ਮਾਤਾ ਦੀ, ਬੋਲ ਇਸ ਨਗਰ ਖੇੜੇ ਦੀ। ਚੱਲੀ ਸੇਵਾਦਾਰਾ। ਬੋਲ ਇਸ ਗੱਦੀ ਦੇ ਭਾਗ ਦੀ, ਬੋਲ ਧੂਣੇ ਵਾਲੇ ਸਾਧਾਂ ਦੀ, ਬੋਲ ਗੱਦੀ ਵਾਲੇ ਬਜ਼ੁਰਗਾਂ ਦੀ, ਬੋਲ ਮੇਰੀ ਅੰਮਾ ਦੀ, ਬੋਲ ਸਿੱਖਾਂ ਸੰਤਾਂ ਦੀ, ਬੋਲ ਆਸ ਸ਼ਕਤੀ ਦੀ, ਬੋਲ ਮਾਂ ਚਮੰਡਾ ਦੇਵੀ ਦੀ, ਬੋਲ ਮਾਂ ਵੈਸ਼ਨੂ ਦੇਵੀ ਦੀ, ਬੋਲ ਮਾਤਾ ਸ਼ਾਮ ਕੌਰ ਮੋਹਣੀ ਦੀ, ਬੋਲ ਭੈਰੋਂ ਛੜੀਏ ਛੱਤੀ ਪੌਣਾ ਦੇ ਗਵਾਨ ਦੀ। ਹਾਂ, ਚੱਲੀ ਸੇਵਾਦਾਰਾ।
ਉਹ ਡੀਕਦੇ ਨੇ ਤੇਰੇ ਚੇਲੇ, ਡੀਕਦੇ ਨੇ ਤੇਰੇ ਪੀਰਾਂ ਮਸਤ ਫਕੀਰਾਂ ਚੇਲੇ, ਡੀਕਦੇ ਨੇ ਤੇਰੇ ਪੀਰਾਂ ਮਸਤ ਫਕੀਰਾਂ ਚੇਲੇ, ਡੀਕਦੇ ਨੇ ਤੇਰੇ ਪੀਰਾਂ ਮਸਤ ਫਕੀਰਾਂ ਚੇਲੇ, ਡੀਕਦੇ ਨੇ ਤੇਰੇ।
ਹਾਂ, ਦਰਬਾਰ ਦੇ ਵਿੱਚੋਂ ਐਸਾ ਹੁਕਮ ਆ ਗਿਆ, ਕਹਿੰਦਾ ਅੱਜ ਦੀ ਚੌਂਕੀ ਮਨਜ਼ੂਰ ਹੈ। ਬਾਬਾ ਕਹਿੰਦਾ ਓਏ ਦਾਣੇ ਦਾਣੇ ਤੇ ਮੋਹਰ ਲੱਗ ਗਈ ਹੈ। ਕਹਿੰਦਾ ਜਿਹੜੇ ਸੇਵਾਦਾਰਾਂ ਨੇ, ਕਹਿੰਦਾ ਐਸ ਭੰਡਾਰੇ ਦੇ ਵਿੱਚ ਰੁਪਈਏ ਤੋਂ ਲੈ ਕੇ ਤੇ ਪੰਜਾਹ ਰੁਪਈਆਂ ਤੱਕ ਦੇਤਾ, ਕਹਿੰਦਾ ਉਹਨਾਂ ਦੀ ਬੇੜੇ ਤਰ ਗਏ। ਕਹਿੰਦਾ ਐਸਾ ਮਹਾਮਾਈ ਦਾ ਹੁਕਮ ਹੈ, ਕਹਿੰਦਾ ਭੱਦਰਕਾਲੀ ਦੇ ਵਿੱਚ ਡੰਕੇ ਵੱਜ ਗਏ ਆ। ਹਾਂ, ਬਾਬਾ ਖੇਤਰਪਾਲ ਦਾ ਐਸਾ ਹੁਕਮ ਹੈ, ਕਹਿੰਦਾ ਧੁਰ ਦਰਗਾਹ ਮਨਜ਼ੂਰ ਆ। ਕਹਿੰਦਾ ਅੱਜ ਦਾ ਜਸ ਪਾਠ, ਕਹਿੰਦਾ ਅੱਜ ਦੇ ਜਸ ਪਾਠ ਦੇ ਕੋਟਲੇ ਦੇ ਵਿੱਚ ਡੰਕੇ ਵੱਜ ਗਏ, ਨਿਗਾਹੇ ਦੇ ਵਿੱਚ ਵੱਜ ਗਏ, ਬਾਹਲਾ ਸਮਾਂ ਨਹੀਂ ਪੈਂਦਾ। ਕਹਿੰਦਾ ਇੱਕੀ ਦਿਨਾਂ ਦੇ ਵਿੱਚ ਨਾ ਰਿਜ਼ਲਟ ਮਿਲੇ ਤੇ ਕਹਿੰਦਾ ਕੋਈ ਕੰਜਰੀ ਖੇਡ ਗਈ ਕਹਿ ਦੀ ਓਏ ਸੇਵਾਦਾਰਾ। ਹਾਂ, ਅੱਗੇ ਗੱਲ ਬਾਬੇ ਤੋਂ ਪੁੱਛ ਕੇ ਆਉਣਾ ਕੀ ਆਂਦਾ। ਚੱਲੀ ਸੇਵਾਦਾਰਾ ਓਏ,
ਆਓ ਪੀਰ ਕੋਟਲੇ ਵਾਲਿਆ ਤੇਰੇ ਲਾਵਾਂ ਵਹਿੰਦੀ, ਤੇਰੇ ਬਾਝੋਂ ਬਾਵਲਾ ਮੇਰੀ ਲਾਜ ਨਾ ਰਹਿੰਦੀ। ਆਏ ਤੇਰੇ ਬਾਝੋਂ ਬਾਵਲਾ ਮੇਰੀ ਲਾਜ ਨਾ ਰਹਿੰਦੀ।
ਖੜਾ ਹੋਈ ਸੇਵਾਦਾਰਾ। ਇੱਕ ਹੁਕਮ ਲਾਉਂਦਾ ਬਾਬਾ ਮੈਨੂੰ, ਇਹ ਐਂ ਕਹਿੰਦਾ, ਕਹਿੰਦਾ ਥੋੜਾ ਜਿਹਾ ਘਮੰਡ ਹੈ ਇਸ ਬੰਦੇ ਦੇ ਵਿੱਚ, ਹੈ ਜਾਂ ਨਹੀਂ? ਨਿਮਕੀ ਨਾਲ ਰਹਿਣਾ ਜੇ ਕੁਛ ਪਾਉਣਾ ਤਾਂ ਪੀਰ ਤੋਂ। ਤੇਰਾ ਮਨ ਨਹੀਂ ਕਰਦਾ ਸੀ ਗੱਦੀ ਚੱਕਣ ਨੂੰ? ਹੈਗੀ ਸੀ ਗੱਲ ਕਿ ਹੈ ਨਹੀਂ ਸੀ? ਹੈ ਹੈਗੀ ਸੀ ਗੱਲਬਾਤ ਇਹ? ਓਏ ਹੈ ਨਹੀਂ ਸੀਗੀ ਵੀ ਮੈਂ ਗੱਦੀ ਨਹੀਂ ਚੱਕਣੀ ਹਜੇ।
ਪਹਿਲਾਂ ਹੈ ਨਹੀਂ ਸੀ, ਹੁਣ ਹੈਗਾ ਵੀ ਆਹ ਸੇਵਾ ਮੈਂ ਸੰਭਾਲਣੀ ਆ। ਹੈਂ? ਤੇ ਬਾਬਾ ਕਹਿੰਦਾ ਨਿਵ ਕੇ ਰਹੀਂ, ਜਿਹੜੇ ਗੁਰੂ ਦਾ ਪੱਲਾ ਫੜ ਲਿਆ ਚਾਹੇ ਤੈਨੂੰ ਖੂਹ ਦੇ ਵਿੱਚ ਧੱਕਾ ਮਾਰ ਦੇ, ਕਹਿੰਦਾ ਇਹਦਾ ਬਚਨ ਨਾ ਪੁੱਠਾ ਮੋੜੀ। ਤੇ ਜੇ ਅਰਸ਼ਾਂ ਤੇ ਪੌੜੀਆਂ ਨਾ ਲੱਗੀਆਂ ਤੇ ਧੂਣੇ ਵਾਲਾ ਸਾਧ ਨਾ ਆਖੀ ਇਹਨੂੰ ਵੀ, ਮੰਜ਼ਲਾਂ ਤੱਕ ਪਹੁੰਚਾ ਦੂ ਜਿਹੜੀਆਂ ਤੂੰ ਸੋਚੀਆਂ ਨਹੀਂ ਗੀਆਂ। ਠੀਕ ਹੈ? ਇਹਦੀ ਆਗਿਆਕਾਰ ਦੇ ਵਿੱਚ ਰਹੀਂ, ਆਪਦੀ ਮਾਤ ਪਿਤਾ ਦੇ ਆਗਿਆਕਾਰ ਦੇ ਵਿੱਚ ਰਹੀਂ, ਤੇ ਤੇਰੀ ਕੋਈ ਬਾਂਹ ਨਹੀਂ ਫੜੂ ਇਸ ਪਿੰਡ ਦੇ ਵਿੱਚ। ਨੇੜੇ ਨੇੜੇ ਇਲਾਕਿਆਂ ਦੇ ਵਿੱਚ ਤੇਰਾ ਨਾਮ ਕੀ ਹੈ? ਹੈਂ? ਸੁਖਪਾਲ। ਨੇੜੇ ਨੇੜੇ ਏਰੀਏ ਦੇ ਵਿੱਚ ਤੇਰਾ ਨਾਂ ਜਸਪਾਲ ਨਾਮ ਰੋਸ਼ਨ ਹੋਵੇ ਤੇ ਜਾਂ ਫਿਰ ਕੋਟਲੇ ਦਾ ਪੀਰ ਨਾ ਆਖੀ ਇਹਨੂੰ। ਪੀਰਾਂ ਫਕੀਰਾਂ ਦੀ ਐਸੀ ਮਿਹਰ ਹੈ, ਪਹਿਲਾਂ ਵੀ ਸੀ ਤੇ ਅੱਜ ਵੀ ਰਹੂਗੀ, ਇਹਨੂੰ ਕੋਈ ਰੋਕਣਗੇ ਹੀ ਨਹੀਂਗਾ। ਜਿਹੜੀ ਇਦੋਂ ਪਹਿਲਾਂ ਕਹਾਣੀ ਹੋ ਗਈ ਹੈ ਤਾਂ ਉਹ ਤਾਂ ਵਾਪਸ ਆਉਂਦੀ ਨਹੀਂਗੀ, ਹਨਾ? ਇਦੋਂ ਪਹਿਲਾਂ ਜਿਹੜੀ ਕਹਾਣੀ ਹੋ ਗਈ ਉਹ ਭੁੱਲ ਜਾ, ਜ਼ਿੰਦਗੀ ਦੀ ਨੁਹਾਰ ਬਦਲਣੀ ਹੈ ਤਾਂ ਠੀਕ ਹੈ। ਇੰਨਾ ਹੁਕਮ ਹੈ, ਟੇਕ ਕੇ ਮੱਥਾ ਬਹਿ ਜਾ। ਅੱਗੇ ਗੱਲ ਬਾਬੇ ਨੂੰ ਪੁੱਛਦੇ ਹਾਂ ਕੀ ਕਹਿ ਗਿਆ ਬਾਬਾ।
ਆਓ ਵੈਂਦੀ ਤੇਰੀ ਰਾਹ ਬਾਵਲਾ, ਕਹਿੰਦੇ ਰੰਗ ਰੰਗੀਲਾ, ਲਾਉਣ ਜਾਣਦਾ ਬਾਵਲਾ ਤੇਰਾ ਕੁੜਮ ਕਬੀਲਾ ਏ, ਲਾਉਣ ਜਾਣਦਾ ਬਾਵਲਾ ਤੇਰਾ ਕੁੜਮ ਕਬੀਲਾ ਏ। ਆ ਪੀਰ ਕੋਟਲੇ ਵਾਲਿਆ ਤੇਰੇ ਲਾਵਾਂ ਵਹਿੰਦੀ, ਤੇਰੇ ਬਾਝੋਂ ਬਾਵਲਾ ਮੇਰੀ ਲਾਜ ਨਾ ਰਹਿੰਦੀ।
ਕਿਸੇ ਵੀਰ ਨੇ ਕਣ ਪਾਏ ਹੋਣ ਘਰ ਦੀ ਬਾਬਤ, ਘਰ ਦੇ ਵਿੱਚ ਚਿਰੜ ਫਿਰੜ ਰਹਿੰਦੀ ਹੋਵੇ, ਲੜਾਈ ਦੰਗਾ।
ਆਓ ਮਾਰੀ ਵੇ ਨਿਸ਼ਾਨਾ ਮੂੰਹ ਸਿੱਧਾ ਰੱਖੀ ਤੀਰ ਦਾ, ਖੇਡੀ ਜਾਂਦਾ ਚੇਲੇ ਉੱਤੇ, ਖੇਡੀ ਜਾਂਦਾ ਚੇਲੇ ਉੱਤੇ ਇਲਮ ਫਕੀਰ ਦਾ, ਖੇਡੀ ਜਾਂਦਾ ਚੇਲੇ ਉੱਤੇ ਇਲਮ ਫਕੀਰ ਦਾ, ਖੇਡੀ ਜਾਂਦਾ ਚੇਲੇ ਉੱਤੇ ਇਲਮ ਫਕੀਰ ਦਾ ਓਏ।
ਵੀਰੇ ਗੱਲ ਹੈਗੀ ਆਉ ਵਿੱਚ ਝੂਠ ਵੀ ਵੱਜਣਗੇ ਤੇ ਤੂੰ ਝੂਠਾਂ ਦੇ ਵਿੱਚ ਹਾਂ ਨਹੀਂ ਕਰਨੀ, ਠੀਕ ਹੈ? ਮੈਨੂੰ ਐਂ ਦੱਸੀ, ਕੋਈ ਦੋ ਭਾਈਆਂ ਦਾ ਪਰਿਵਾਰ ਆਪਣੇ ਪਰਿਵਾਰ ਦੇ ਵਿੱਚ ਸੀਗਾ? ਦੋ ਭਾਈ ਕੌਣ ਸੀ? ਹੈਂ? ਅੱਜ ਤੱਕ ਨਹੀਂ ਵੇਖੇ। ਤੇਰੇ ਡੈਡੀ ਹੋਰੀ ਕਿੰਨੇ ਆ? ਤਿੰਨ ਭਰਾ, ਠੀਕ ਆ। ਤੇਰੇ ਦਾਦੇ ਹੋਰੀ? ਪੰਜ ਜੀ। ਤੁਸੀਂ ਕਿੰਨੇ ਆ ਵੀਰੇ? ਹੈਂ?
ਦੋ ਐ।
ਮੈਂ ਕਿੰਨੇ ਪੁੱਛੇ ਸੀ? ਦੋ, ਠੀਕ ਹੈ। ਇੱਕ ਮੈਨੂੰ ਹੋਰ ਦੱਸੀ, ਕੋਈ ਆਪਣੇ ਪਰਿਵਾਰ ਦੇ ਵਿੱਚ ਕੋਈ ਸਿੱਖ ਸੰਤ ਦੀ ਸੇਵਾ ਹੈਗੀ ਆ? ਸਿੱਖ ਨੂੰ ਮੰਨੀ ਜਾਂਦੇ ਆ? ਇੱਕ ਆਇਆ, ਇੱਕ ਨੂੰ ਮੰਨਦੇ ਆ? ਇੱਕ ਆਇਆ, ਮੈਂ ਕਿਹਾ ਇੱਕ ਨੂੰ ਮੰਨਿਆ ਹਜੇ। ਮੈਂ ਤੈਨੂੰ ਕੀ ਕਹੀ ਜਾਂਦਾ? ਮੈਂ ਕਿਹਾ ਇੱਕ ਆਇਆ ਵੀਰੇ ਹਜੇ, ਦੂਜਾ ਆਇਆ ਨਹੀਂਗਾ। ਮੈਂ ਵੇਖ ਕੇ ਦੱਸਦਾ ਕੀ ਲੱਗਦਾ ਹੈ, ਕੀ ਕੌਣ ਆਖਿਆ ਹੁਣ ਹੈ।
ਆਓ ਮਾਰੀ ਵੇ ਨਿਸ਼ਾਨਾ ਉਸ ਦਰ ਕੀ ਤੀਰ ਦਾ, ਖੇਡੀ ਜਾਂਦਾ ਚੇਲੇ ਉੱਤੇ, ਖੇਡੀ ਜਾਂਦਾ ਚੇਲੇ ਉੱਤੇ ਇਲਮ ਫਕੀਰ ਦਾ, ਖੇਡੀ ਜਾਂਦਾ ਚੇਲੇ ਉੱਤੇ ਇਲਮ ਫਕੀਰ ਦਾ। ਓ ਆਏ ਕਿੱਥੇ ਰਹਿ ਗਿਆ ਸ਼ਿਲਪਾ ਆਇਆ।
ਮੈਨੂੰ ਐਂ ਦੱਸੀ ਵੀਰੇ, ਸਾਹ ਕਿਹਦਾ ਰੁਕ ਜਾਂਦਾ ਵੀਰੇ ਯਾਰ? ਰੁਕ ਕੇ ਆਉਂਦਾ ਹੋਵੇ ਸਾਹ, ਫੇਰ ਦਰਦ ਵਾਲੀ ਕਹਾਣੀ ਬਣਦੀ ਆ ਪੇਟ ਦੇ ਵਿੱਚ। ਇਹ ਕਿਹਦੇ ਬਣਦੀ ਹੈ ਵੀਰੇ? ਤੇਰੇ ਬਣਦੀ ਵੀਰੇ, ਠੀਕ ਆ। ਇੱਕ ਮੈਨੂੰ ਹੋਰ ਦੱਸੀ ਯਾਰ, ਪੀਰ ਨੂੰ ਕੌਣ ਮੰਨਦਾ ਰਿਹਾ ਤੁਹਾਡੇ? ਅੱਜ ਤੱਕ ਨਹੀਂ ਮੰਨਿਆ ਕਿਸੇ ਨੇ, ਹੈਂ? ਇੱਕ ਲੱਤ ਦੇ ਵਿੱਚ ਦਰਦ ਕਿਹਦੇ ਹੋਣ ਲੱਗ ਜਾਂਦਾ? ਤੇਰੀ ਮੰਮੀ ਦੇ, ਠੀਕ ਹੈ। ਚੱਲੀ ਸੇਵਾ ਤੇਰਾ।
ਆਓ ਕਾਲੀਆਂ ਮਸਾਣੀਆਂ ਦਾ ਪੈਂਦਾ ਵੇਖ ਸ਼ੋਰ ਵੇ। ਆਏ
ਗੁਰਪ੍ਰੀਤ ਨਾ ਯਾਰ ਬੇਲੀਆਂ ਚ ਵੇਖ ਕੌਣ ਆ, ਤੇ ਬੰਦਾ ਇਹ ਜ਼ਰੂਰ ਆ, ਨੌਜਵਾਨ ਆ, ਉੱਚਾ ਲੰਮਾ ਕੱਦ ਆ, ਗੋਰਾ ਨਿਸ਼ੋਹ ਆ, ਜ਼ਿਮੀਂਦਾਰਾਂ ਦਾ ਮੁੰਡਾ ਹੋਵੇ। ਇੰਨੀ ਵੀ ਨਿਸ਼ਾਨੀ ਤੈਨੂੰ ਦੱਸਤੀ ਆ।
ਆਪਣੇ ਪਰਿਵਾਰ ਦੇ ਵਿੱਚ ਵੇਖ ਵੀ ਨੌਜਵਾਨ ਮੌਤ ਹੋਈ ਹੈ, ਕਿਹਦੀ ਹੋਈ ਆ? ਨੌਜਵਾਨ, ਹਾਂ, ਵੱਡੇ ਪਰਿਵਾਰ ਦੇ ਵਿੱਚ ਚੱਲੀ, ਵੱਡੇ ਪਰਿਵਾਰ ਦੇ ਵਿੱਚ ਤਾਏ ਚਾਚਿਆਂ ਦੇ ਵਿੱਚ ਚੱਲ। ਹੈਂ, ਇੱਕ ਮੈਨੂੰ ਹੋਰ ਦੱਸੀ, ਰੁੱਸ ਕੇ ਘਰੋਂ ਕੌਣ ਜਾਣ ਦੀ ਕੋਸ਼ਿਸ਼ ਕਰਦਾ ਹੁੰਦਾ? ਪੰਜ ਰਤਨੀ ਕੋਈ ਪੀਂਦਾ? ਦਾਰੂ ਕੌਣ ਪੀਂਦਾ ਆਪਣੇ ਪਰਿਵਾਰ ਦੇ ਵਿੱਚ? ਤੂੰ ਤਾਂ ਕਦੇ ਕਦਾਈ ਪੀਣਾ, ਇਹ ਲਗਾਤਾਰ ਪੀਂਦਾ ਬੰਦਾ, ਇਹ ਕੌਣ ਆ? ਲਗਾਤਾਰ ਪੀਂਦਾ ਚਾਚੇ ਦਾ ਮੁੰਡਾ। ਇੱਕ ਹੋਰ ਦੱਸੀ ਯਾਰ, ਨੌਜਵਾਨ ਜਨਾਨੀ ਦੀ ਮੌਤ ਹੋਈ ਹੈ, ਇਹ ਕੌਣ ਆ? ਠੀਕ ਆ। ਰਾਣੀ ਕੌਣ ਆ?
ਗੱਲ ਕਰ ਜਾ ਫਕੀਰਾ ਯਾਰ ਪਾਰ ਦੀ, ਮੈਨੂੰ ਖੈਰ ਨੀ ਲੱਗਦੀ। ਆਏ ਫਿਰਦੀ ਮਸਾਣੀ ਗੇੜੇ ਮਾਰਦੀ, ਮੈਨੂੰ ਖੈਰ ਨੀ ਲੱਗਦੀ। ਆਓ ਫਿਰਦੀ ਮਸਾਣੀ ਗੇੜੇ ਮਾਰਦੀ ਵੇ, ਮੈਨੂੰ ਖੈਰ ਨੀ ਲੱਗਦੀ ਵੇ।
ਤੇ ਕੋਈ ਚਾਣ ਚੱਕ ਰਾਂਦ ਬੰਨੂ ਰਾਂਦ ਬਣ ਜਾਂਦੀ ਆ ਪਰਿਵਾਰ ਦੇ ਵਿੱਚ, ਹੈ?
ਅੱਛਾ, ਦੋਨੇ ਜਣਿਆਂ ਦੇ ਵਿੱਚ ਹੋ ਜਾਂਦੀ ਰਾਂਦ ਹੈ। ਠੀਕ ਹੈ, ਜਿਵੇਂ ਕਹਿ ਦਈਏ ਬੈਠੇ ਬੈਠੇ ਦੀ ਰਾਂਦ, ਐਸੀ ਕੋਈ ਗੱਲਬਾਤ ਹੋ ਜਾਂਦੀ ਹੈ। ਵੀਰੇ ਬੱਚੇ ਕਿੰਨੇ ਆਪਣੇ? ਦੋ ਬੱਚੇ ਆ। ਇਹ ਕੋਈ ਥੋੜਾ ਜਿਹਾ ਲੇਟ ਹੋਇਆ ਬੱਚਾ ਕਿ ਟਾਈਮ ਸਿਰ ਤੇ ਮਾਲਕ ਨੇ ਸੁਣ ਲਈ ਸੀ ਗੱਲਬਾਤ? ਟਾਈਮ ਸਿਰ ਤੇ ਸੁਣ ਲਈ ਸੀ। ਮੈਨੂੰ ਇਹ ਐਂ ਕਿਉਂ ਵਿਖਾਉਂਦੀ ਆ ਯਾਰ, ਬੱਚਾ ਜਿਵੇਂ ਦੇ ਕੇ ਤੇ ਖੋਹਦੀ ਹੋਵੇ ਜਨਾਨੀ ਹੈ, ਹੁੰਦੀ ਸੀ ਗੱਲਬਾਤ ਭੈਣ ਜੀ ਇਹ? ਠੀਕ ਆ। ਇੱਕ ਲੱਤ ਦੇ ਵਿੱਚ ਦਰਦ ਹੋਣ ਲੱਗ ਜਾਂਦਾ ਭੈਣੇ, ਹੈ? ਸੱਚੀ ਹੈ ਗੱਲ ਇਹ? ਚੱਲੀ ਬਾਬਾ ਯਾਰ।
ਤੋਂ ਬਾਬਾ ਬੈਠ ਗਿਆ ਰੁੱਸ ਕੇ, ਰੋਣੇ ਪੱਲੇ ਪਾ ਗਏ ਹੋਵੇ, ਹਾਸੇ ਲੈ ਗਏ ਲੁੱਟ ਕੇ।
ਮੈਨੂੰ ਯਾਰ ਐਂ ਵਿਖਾਈ ਜਾਂਦਾ ਜਿਵੇਂ ਆਪਾਂ ਵਿਖਾਇਆ ਬਹੁਤ ਥਾਈਂ ਆ ਹਨਾ, ਪਰ ਇਹ ਜਨਾਨੀ ਪੱਟੀ ਨਹੀਂ ਗਈ, ਰਾਂਦ ਤੁਹਾਡੀ ਮਿੱਟੀ ਨਹੀਂ। ਐਸੇ ਸੀਗਾ ਨਾ ਸਿਸਟਮ। ਇਹ ਵਿਖਾਇਆ ਬਹੁਤ ਬਾਬਿਆਂ ਨੂੰ ਵਿਖਾ ਲਿਆ, ਕਰਾ ਵੀ ਲਿਆ, ਕੋਈ ਸਿਸਟਮ ਭਾਲ ਨਹੀਂ ਆ ਰਿਹਾ। ਗੁੱਸਾ ਕਰੋਧ ਇੰਨਾ ਚੜ ਜਾਂਦਾ ਵੀ ਜਿਵੇਂ ਖਤਮ ਹੋਣ ਵਾਲੀ ਗੱਲਬਾਤ ਹੋ ਜਾਂਦੀ ਆ, ਮੈਂ ਮਰ ਜੂਆਂ ਤੂੰ ਮਰ ਜਾ, ਇਹੋ ਜਿਹੀ ਗੱਲਬਾਤ ਹੋ ਜਾਂਦੀ ਆ, ਹੁੰਦੀ ਆ ਨਾ? ਹਾਂ। ਇੱਕ ਮੈਨੂੰ ਵੀਰੇ ਐਂ ਦੱਸੀ, ਬਾਬੇ ਖੇਤਰਪਾਲ ਨੂੰ ਕੌਣ ਮੰਨਦਾ ਰਿਹਾ ਆਪਣੇ ਪਰਿਵਾਰ ਦੇ ਵਿੱਚ? ਕੋਈ ਵੀ ਨਹੀਂ ਮੰਨਦਾ। ਇਹ ਮਾਤਾ ਮਸਾਣੀ ਦਾ ਕਿਵੇਂ ਰੂਪ ਲੈ ਖੜੀ ਆ? ਹਾਂ, ਤੁਸੀਂ ਨਹੀਂ ਮੰਨਦੇ। ਕੋਈ ਆਪਣੇ ਪਰਿਵਾਰ ਦੇ ਵਿੱਚ ਕੋਈ ਹੋਰ ਘਰ ਜਾਂ ਕੋਈ ਕਿਸੇ ਨੇ ਕੋਈ ਸੁੱਖ ਦਿੱਤੀ ਹੋਵੇ ਜਾਂ ਤੁਸੀਂ ਗਏ ਹੋ ਕਿਸੇ ਤਰ੍ਹਾਂ ਦਾ ਕੋਈ ਮੈਟਰ ਇਹੋ ਜਿਹਾ ਹੋਇਆ ਸੀ, ਦੂਜੇ ਘਰ ਦੇ ਮੰਨਦੇ ਆ ਜਾਂ ਕੋਈ? ਹਾਂ, ਆਪਣੇ ਤਾਏ ਚਾਚੇ ਕੋਈ ਉਹ ਮੰਨਦੇ ਆ ਸਾਰੇ, ਤੁਸੀਂ ਨਹੀਂ ਮੰਨਿਆ ਅੱਜ ਤੱਕ ਤੇ ਨਾ ਕਿਸੇ ਨੇ ਚਾਨਣਾ ਪਾਇਆ। ਇੱਕ ਨੀਲ ਵੱਲੋਂ ਨੀਲ ਕਿਹਦੇ ਪੈਂਦੇ ਆ ਵੀਰੇ ਯਾਰ? ਹੈਂ, ਮਾਤਾ ਦੇ। ਇੱਕ ਡੌਲੇ ਦੇ ਵਿੱਚ ਐ ਫਰਕਣ ਲੱਗ ਜਾਂਦਾ ਡੌਲਾ ਮਾਤਾ ਦਾ, ਜਾਂ ਦੱਸਿਆ ਹੋਵੇ ਜਾਂ ਕੋਈ ਇਹੋ ਜਿਹੀ ਗੱਲਬਾਤ। ਠੀਕ ਹੈ, ਚੱਲੀ ਬਾਬਾ।
ਆਹ ਕਿਕਰਾਂ ਵੀ ਪੁੱਜੀਆਂ ਮੈਂ ਵੇਰੀਆਂ ਵੀ ਪੁੱਜੀਆਂ, ਆਹ ਪੁੱਛੜੋਂ ਰਹਿ ਗਿਆ ਜੱਟ ਵੇ ਖੇਤ ਪਾਲ ਵਾਵਿਆ, ਨਾ ਕਰਿਆ ਕਰ ਤੰਗ ਵੇ ਖੇਤ ਪਾਲ ਵਾਵਿਆ।
ਇੱਕ ਸਿੱਖ ਦੀ ਜਿਵੇਂ ਪੰਜ ਕਾਪੜੀ ਦਿੰਨੇ, ਇੱਕ ਨੂੰ ਕੰਘਾ ਸਾਫਾ ਦਿੰਨੇ ਆ ਤੁਸੀਂ, ਹੈ ਆ ਦੋਵੇਂ ਆ ਗਿਆ। ਇੱਕ ਮੈਨੂੰ ਹੋਰ ਦੱਸੀ ਯਾਰ, ਚਾਦਰ ਕੁੜਤਾ ਬੰਨ ਕੇ ਬਜ਼ੁਰਗ ਕਿਹੜਾ ਰੱਖਦਾ ਸੀ ਤੁਹਾਡਾ ਚਿੱਟੇ ਰੰਗ ਦਾ? ਕੋਈ ਬਾਪੂ ਬੂਪੂ ਸੀਗਾ? ਹੈ ਦਾੜੀ ਰੱਖੀ ਐ ਇਸ ਬੰਦੇ ਦੇ ਨਾਲੇ, ਦਾੜੀ ਵਾਲਾ ਸਿੱਖਧਾਰੀ ਬੰਦਾ ਏ। ਠੀਕ ਆ। ਡੇਰੇ 'ਚ ਕਿੱਥੇ ਜਾਂਦੇ ਸੀ ਤੁਸੀਂ? ਕਿਸੇ ਸੰਤਾਂ ਦੇ ਡੇਰੇ 'ਚ ਕਿੱਥੇ ਜਾਂਦੇ ਸੀ? ਫਰੀਦਕੋਟ ਜਾਂਦੇ ਸੀ। ਠੀਕ ਆ। ਚੱਲੀ ਬਾਬਾ।
ਹੱਥ ਵਿੱਚ ਚਿਮਟਾ ਕੰਨਾਂ ਦੇ ਵਿੱਚ ਮੁੰਦਰਾ, ਹੱਥ ਵਿੱਚ ਚਿਮਟਾ ਕੰਨਾਂ ਦੇ ਵਿੱਚ ਮੁੰਦਰਾ, ਇਹ ਦਰ ਦਰ ਅਲਗ ਜਗਾ ਗਿਆ। ਐ ਜੋਗੀ, ਐ ਜੋਗੀ ਕਿੱਧਰੋਂ ਆ ਗਿਆ? ਐ ਜੋਗੀ, ਐ ਜੋਗੀ ਕਿੱਧਰੋਂ ਆ ਗਿਆ? ਐ ਜੋਗੀ।
ਮੈਨੂੰ ਐਂ ਦੱਸੀ ਯਾਰ ਵੀਰੇ, ਬਾਬੇ ਦੇ ਨਿਗਾਹੇ ਗਏ ਸੀ ਕਿਸੇ ਦੇ ਕਹਿਣ ਤੇ? ਹੈ ਗਏ ਸੀ? ਫਿਰ ਤੁਹਾਡੇ ਘਰੇ ਕੋਈ ਬਾਬਾ ਆਇਆ ਸੀਗਾ ਤੇ ਬਾਬਾ ਉਹ ਹੋਵੇ ਜਿਹੜੇ ਨੇ ਸਵਾ ਕਿਲੋ ਚੌਲ ਤੁਹਾਡੇ ਤੋਂ ਬੁਲਾਏ ਹੋਣ ਘਰੇ। ਕਿੱਥੋਂ ਦਾ ਸੀ ਤੇ ਕੌਣ ਸੀ ਇਹ? ਗੁਰਤੇਜ ਕੌਣ ਆ? ਜਾਣਕਾਰੀ ਦੇ ਵਿੱਚ ਬੰਦਾ ਹੈ। ਗੁਰਤੇਜ ਦੱਸ ਕੌਣ ਆ? ਆਇਆ ਸੀ ਬਾਬਾ? ਆਇਆ ਸੀ? ਹੈ ਹਾਂਜੀ ਆਇਆ ਸੀ। ਠੀਕ ਹੈ। ਮੈਨੂੰ ਗੁਰਤੇਜ ਦੱਸ ਕੌਣ ਆ? ਇੱਕ ਮਨਪ੍ਰੀਤ ਆ ਗਈ ਆ। ਮਨਪ੍ਰੀਤ ਕੌਣ ਆ? ਮਨਪ੍ਰੀਤ ਹੈ ਜਾਪੇ ਦੇ ਵਿੱਚ ਮੁੱਕੀ ਵੀ ਆ, ਜਿਹੜੀ ਬੱਚਾ ਦੇ ਕੇ ਖੋਂਦੀ ਸੀ, ਬੱਚਾ ਦੇ ਕੇ ਖੋਂਦੀ ਸੀ ਜਨਾਨੀ। ਉਹ ਆਏ।
ਬੈਠਿਆਂ ਬੈਠਿਆਂ ਦੀ ਰਾਂਦ ਹੋ ਜਾਂਦੀ, ਜਿਵੇਂ ਰੋਟੀ ਖਾਈ ਜਾਂਦੇ ਤੇ ਬੁਰਕੀ ਪਿੱਛੇ ਹੋ ਜੇ। ਮੈਨੂੰ ਐਂ ਕਿਉਂ ਵਿਖਾਈ ਜਾਂਦੀ ਐ ਇਹ? ਕੋਈ ਸਾਹ ਤੈਨੂੰ ਵੀ ਔਖਾ ਹੋਣ ਲੱਗ ਜਾਂਦਾ। ਇਹ ਕਿਹਨੂੰ ਆਉਂਦਾ ਸੀ? ਆਉਂਦਾ। ਠੀਕ ਆ, ਚੱਲੀ ਬਾਬਾ।
ਓ ਕੁੜੀ ਕਿਹੜੀਆਂ ਗੱਲਾਂ ਤੋਂ ਪੀਰਾ ਪਾਈ, ਜਾਦੂ ਗੋਰਾ ਪੀਰ ਖੇਡਦਾ, ਨਾਲੇ ਖੇਡਦੀ ਮਸਤਾਨੀ ਬਾਈ। ਜਾਦੂ ਗੋਰਾ ਪੀਰ ਖੇਡਦਾ, ਨਾਲੇ ਖੇਡਦੀ ਮਸਤਾਨੀ ਬਾਈ। ਜਾਦੂ ਗੋਰਾ ਪੀਰ ਖੇਡਦਾ ਈ ਓ।
ਕੋਟਲੇ ਗਏ ਸੀ ਤੁਸੀਂ ਜਾਂ ਕਿਸੇ ਦੇ ਕਹਿਣ ਤੇ ਗਏ ਹੋ? ਮਰੇਲ ਕੋਟਲੇ, ਮਰੇਲ ਕੋਟਲੇ ਨਹੀਂ ਗਏ। ਪੁਲਿਸ ਕਿਹਨੂੰ ਦਿਸਦੀ ਆ ਜਾਂ ਕੇਸ ਪੈ ਗਿਆ ਕਿਸੇ ਤੇ? ਅੱਜ ਤੱਕਰ ਨਹੀਂ ਹੋਈ ਕਹਾਣੀ ਇਹ। ਹਾਂ ਸਹੀ ਹੈ, ਇਹ ਸਹੀ ਆ ਗੱਲ ਤੇਰੀ, ਅੱਜ ਤੱਕਰ ਨਹੀਂ ਹੋਇਆ। ਹਾਂ, ਇੱਕ ਮੈਨੂੰ ਹੋਰ ਦੱਸੀ ਵੀਰੇ, ਗੰਦੇ ਬੁਰੇ ਸੁਪਨੇ ਇਹ ਕਿਹਨੂੰ ਆਉਂਦੇ ਰਹੇ ਆ? ਤੇ ਫਿਰ ਪਿੰਜਣੀਆਂ ਦੇ ਵਿੱਚ ਦਰਦ ਹੁੰਦਾ, ਮੁਸ਼ਕ ਆਉਣ ਵਾਲੀ ਕਹਾਣੀ ਬਣ ਜਾਂਦੀ ਆ। ਕਿਸੇ ਨੂੰ ਨਹੀਂ ਹੋਇਆ ਇਹ ਚਾਂਸ। ਠੀਕ ਹੈ, ਇੱਕ ਮੈਨੂੰ ਐਂ ਦੱਸੀ ਯਾਰ, ਪੰਜ ਕੱਪੜੀ ਕੌਣ ਪਾਉਂਦਾ ਰਿਹਾ ਆਪਣੇ? ਤੇਰੇ ਡੈਡੀ ਜੀ। ਇਹ ਪੰਜ ਰਤਨੀ ਸੇਵਨ ਕਰਦੇ ਸੀ? ਪੰਜ ਰਤਨੀ ਸੇਵਨ ਕਰਦੇ ਸੀ, ਦਾਰੂ ਪੀਂਦੇ ਸੀ? ਹੈਂ, ਠੀਕ ਆ। ਇੱਕ ਮੈਨੂੰ ਹੋਰ ਦੱਸੀ, ਚਾਣ ਚੱਕ ਪਸ਼ੂਆਂ ਦੇ ਉੱਤੇ ਦਿੱਕਤ ਪੈ ਗਈ ਆ, ਦਾੜ ਦੇਣ ਡਿੱਗ ਪਿਆ। ਹੈਂ, ਇਹ ਮੱਝ ਸੀ। ਇੱਕ ਮੈਨੂੰ ਹੋਰ ਦੱਸੀ, ਕੋਈ ਗਾਂ ਦਾ ਵੀ ਨੁਕਸਾਨ ਹੋਇਆ ਪਰਿਵਾਰ ਦੇ ਵਿੱਚ ਆਪਣੇ, ਹਨਾ? ਇੱਕ ਕਾਫੀ ਟਾਈਮ ਦੀ ਗੱਲ ਹੋਵੇ, ਫਿਰ ਤੁਸੀਂ ਮਾਸ ਕਿਹਨੇ ਚੱਕਿਆ ਸੀ? ਖੁਰਨੀਆਂ ਦੇ ਵਿੱਚੋਂ ਚੱਕਿਆ ਹੋਵੇ, ਚੱਕਿਆ ਸੀ। ਇਹ ਵੀ ਬਹੁਤ ਪੁਰਾਣੀ ਗੱਲ ਆ, ਯਾਦ ਹੈਗੀ ਹੈ ਨਾ ਚੰਗੀ ਤਰ੍ਹਾਂ? ਉਹੀ ਨਹੀਂ ਕਹਿਣਾ ਵੀਰੇ। ਹਾਂ ਠੀਕ ਆ, ਚੱਲੀ ਬਾਬਾ।
ਓ ਵੈਦ ਰੋਗੀਆਂ ਦਾ ਬਾਬਾ ਵੈਦ ਰੋਗੀਆਂ ਦਾ, ਕਦੇ ਕਦਾਈ ਆਉਂਦਾ ਬਾਬਾ ਵੈਦ ਰੋਗੀਆਂ ਦਾ, ਕਦੇ ਕਦਾਈ ਆਉਂਦਾ ਬਾਬਾ ਵੈਦ ਰੋਗੀਆਂ ਦਾ, ਕਦੇ ਕਦਾਈ ਆਉਂਦਾ ਬਾਬਾ ਵੈਦ ਰੋਗੀਆਂ ਦਾ ਈ ਓ।